ਅਸੀਂ ਪਹਿਲਾਂ ਸਮਾਨ ਲੈਣ ਗਏ ਸੀ ਬਾਜ਼ਾਰ 'ਚ ਸੌਦਾ, ਤੇ ਫਿਰ ਉਹ ਸਾਡੇ ਮਗਰ ਆ ਗਿਆ ਸੀ। ਮੈਂ ਉਹਨੂੰ ਕਿਹਾ, ਛੇੜਖਾਨੀ ਕਰਦਾ ਸੀ ਤੇ ਮੈਂ ਉਹਨੂੰ ਕਿਹਾ ਸੀ, ਆਪਣੀ ਪਹਿਲਾਂ ਪੰਚਾਇਤ 'ਚ ਅਸੀਂ ਦੱਸਿਆ ਸੀ, ਫਿਰ ਉਹਦੇ ਛਿੱਤਰ ਉੱਤਰ ਲਾ ਕੇ ਫਿਰ ਉਹਨੂੰ ਹਟਾਤਾ ਸੀ। ਫਿਰ ਵੀ ਹਟਿਆ ਨਹੀਂ ਉਹ। ਫਿਰ ਵੀ ਉਹਨੇ ਸਾਡਾ ਕਾਫੀ ਪਿੱਛਾ ਕੀਤਾ, ਪੂਰੀ ਉਹਨੇ ਕੋਸ਼ਿਸ਼ ਕੀਤੀ ਤੇ ਫਿਰ ਅਸੀਂ ਉਸ ਤੋਂ ਬਾਅਦ ਫਿਰ ਉਹਨੇ ਸਾਡਾ ਪਿੱਛਾ ਕੀਤਾ। ਅਸੀਂ ਬਾਜ਼ਾਰ 'ਚ ਗਏ ਸੀ ਕੱਪੜੇ ਚੱਕਣ 4 ਨੰਬਰ ਗਲੀ 'ਚ, ਤੇ ਉਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ, ਮੇਰੇ ਕੱਪੜੇ ਪਾੜ ਦਿੱਤੇ ਸੀ ਤੇ ਉਹਨੇ ਜ਼ਬਰਦਸਤੀ ਮੇਰੇ ਮਤਲਬ ਨੰਬਰ ਪਾਤਾ ਸੀ। ਤੇ ਫਿਰ ਮੈਨੂੰ ਮੋਟਰਸਾਈਕਲ ਤੇ ਬਹਾ ਕੇ ਲੈ ਕੇ ਜਾਂਦਾ ਸੀ। ਫਿਰ ਮੈਨੂੰ ਉੱਥੇ ਕਹਿੰਦਾ ਸੀ, ਕਹਿੰਦੇ ਆਪਾਂ ਰੂਮ 'ਚ ਚੱਲਣੇ ਆ, ਕਹਿੰਦੇ ਮੈਂ ਤੇਰੇ ਭਰਾ ਨੂੰ ਉੱਥੋਂ ਪੁਲਿਸ ਥਾਣੇ 'ਚੋਂ ਛੁਡਾ ਦਾਂਗਾ। ਮੈंने ਕਿਹਾ ਨਹੀਂ, ਮਹਾਂ ਅਸੀਂ ਇਦਾਂ ਦਾ ਕੰਮ ਨਹੀਂ ਕਰਦੇ। ਫਿਰ ਮੈਂ ਸਾਰਿਆਂ ਨੂੰ ਦੱਸਿਆ ਸੀ, ਥਾਣੇ 'ਚ ਵੀ ਦੱਸਿਆ, ਪੂਰੀ ਰਿਪੋਰਟ ਲਿਖਾਈ। ਫਿਰ ਮਤਲਬ ਉਹਦੇ ਡੈਡੀ ਨੂੰ ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਫਿਰ ਉਸ ਤੋਂ ਬਾਅਦ ਮੈਨੂੰ ਜੋ ਫਿਰ ਮੈंने ਕਹਤਾ ਮੈਂ ਆਪਦੇ ਘਰਦਿਆਂ ਨੂੰ ਦੱਸਾਂਗੀ। ਉਹਨੇ ਕਹਤਾ ਕਿਹਨੂੰ ਮਰਜ਼ੀ ਦੱਸ ਦੇ, ਮੈਂ ਕਿਸੇ ਤੋਂ ਨਹੀਂ ਡਰਦਾ। ਫਿਰ ਉਹਨੇ ਮੈਨੂੰ ਧਮਕੀ ਦਿੱਤੀ, ਕਹਿੰਦੇ ਤੂੰ ਮਤਲਬ ਕਹਿੰਦੇ ਕਿਸੇ ਨੂੰ ਦੱਸੇਂਗੀ, ਮੈਂ ਤੈਨੂੰ ਵੱਢ ਕੇ ਨਹਿਰ 'ਚ ਸੁੱਟ ਦਾਂਗਾ। ਤੇ ਫਿਰ ਉਸ ਤੋਂ ਬਾਅਦ ਥਾਣੇ 'ਚ ਵੀ ਗਈ, ਉਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪੁੱਤ?
ਮੈਨੂੰ ਮੇਰਾ ਇਨਸਾਫ ਮਿਲਣਾ ਚਾਹੀਦਾ, ਜੋ ਮੇਰੇ ਨਾਲ ਉਹਨਾਂ ਨੇ ਧੱਕੇਬਾਜ਼ੀ ਕੀਤੀ।
ਨੇ ਤੇ ਇਹਨੇ ਕਿਹਾ, ਕਹਿੰਦੇ ਕੱਪੜੇ ਚੱਕਣ ਚੱਲੀਏ 4 ਵਜੇ। ਉਹ ਮੁੰਡੇ ਨੇ ਜਿਵੇਂ ਕੱਪੜਿਆਂ ਵਾਲੀ ਤੇ ਜ਼ਬਰਦਸਤੀ ਕੀਤੀ ਸੀ ਤੇ ਕੱਪੜੇ ਦੇ ਪਾੜੇ ਸੀ ਤੇ ਮੈਂ ਕਾਲਜ ਨਾਲ ਸੀ। ਉਹ ਮੁੰਡੇ ਦਾ ਨਾਂ ਕਰਨਗਾ, ਸਾਡੇ ਨਾਲ ਸੀ। ਸਾਨੂੰ ਇਨਸਾਫ ਚਾਹੀਦਾਗਾ ਤੇ ਅਸੀਂ ਉਹਨੂੰ ਜੇਲ੍ਹ 'ਚ ਕਰਨਾ।
ਮੇਰਾ ਨਾਂ ਜੀ ਰਮੇਸ਼ ਨਾਥ ਹੈ ਤੇ ਗੱਲ ਇੰਨੀ ਅਸੀਂ ਬਈ ਥਾਣੇ 'ਚ ਰਿਪੋਰਟ ਕਰਾਈ ਸੀ ਥਾਣੇਦਾਰ ਤੱਕ ਤੇ ਉਹਨਾਂ ਨੇ ਸਾਨੂੰ ਬੇਇਨਸਾਫੀ ਕੀਤੀ ਹੈ, ਸਾਡਾ ਇਨਸਾਫ ਨਹੀਂ ਕੀਤਾ। ਤੇ ਅਸੀਂ ਉਸ ਤੋਂ ਬਾਅਦ DFC ਕੋਲ ਗਏ, ਉਹਨਾਂ ਨੇ ਸਾਡੀ ਦਰਖਾਸਤ ਦੇ ਪਰਚੇ ਕੀਤੇ, ਫਿਰ ਅਸੀਂ SHO ਦੇ ਪੇਸ਼ ਕੀਤੇ, ਉਹਨਾਂ ਦੇ ਪੇਸ਼ ਕੀਤੇ। ਫਿਰ ਉਹ ਜਦੋਂ ਉਹ ਮੁੰਡਾ ਨਹੀਂ ਮਿਲਿਆ, ਫਿਰ ਮੁੰਡਾ ਭੱਜ ਗਿਆ ਤੇ ਉਹਦੇ ਡੈਡੀ ਮਿਲ ਗਿਆ। ਉਹਦੇ ਡੈਡੀ ਨੂੰ ਅਸੀਂ ਫੜ ਕੇ ਬੜੇ ਧੱਕੇ ਨਾਲ ਬਾਜ਼ਾਰ ਦੇ ਵਿੱਚੋਂ ਬੜੇ ਯੁੱਧ ਨਾਲ ਫੜ ਕੇ ਤੇ ਉਹਦੇ ਥਾਣੇ 'ਚ ਪੇਸ਼ ਕੀਤਾ। ਉਹ ਥਾਣੇ ਵਾਲੇ ਨੇ ਜੀ 10 ਮਿੰਟ ਫੜਿਆ, ਅੱਧਾ ਘੰਟਾ ਫੜਿਆ, ਮੁੜ ਕੇ ਆਪਣੇ ਆਪ ਉਹਨੇ ਰਿਹਾ ਕਰਤਾ। ਉਹਨਾਂ ਦੇ ਫਿਰ ਅਸੀਂ ਦਰਖਾਸਤ ਕੀਤੀ। ਮੈਂ ਕਿਹਾ ਜੀ ਜਨਾਬ, ਸਾਨੇ ਜਿਹੜਾ ਬੰਦਾ ਫੜਿਆ ਸੀ, ਉਹ ਬੰਦੇ ਪੇਸ਼ ਕਿਉਂ ਨਹੀਂ ਆਏ? ਕਹਿੰਦੇ ਜੀ ਹਜੇ, ਕਹਿੰਦੇ ਉਹ ਨਾ ਮੁੰਡੇ ਆਏ ਨਾ ਉਹ ਜੀ ਪੇਸ਼ ਹੋਇਆ ਹੈ। ਸਾਡੀ ਇਹ ਬੇਇਨਸਾਫੀ ਮਿਲ ਰਹੀ ਹੈ। ਜੇ ਨਹੀਂ ਸਾਡੀ ਸੁਣਦੇ, ਫਿਰ ਅਸੀਂ ਅੱਗੇ ਦੇ ਅੱਗੇ ਜੀ ਫਰਮਾਇਸ਼ ਕਰਾਂਗੇ ਪੂਰੀ ਪੰਜਾਬ ਅੱਗੇ ਤੇ ਸਜ਼ਾ ਦੇ ਸਖਤ ਤੋਂ ਸਖਤ SP ਸਾਹਿਬ ਕੋਲੇ ਦਰਖਾਸਤ ਕਰਾਂਗੇ ਤੇ ਉਹਨੂੰ ਜੀ ਸਾਡੀ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਸਾਡੀ ਗੁੱਡੀ ਦਾ ਬਹੁਤ ਬੇਇੱਜ਼ਤੀ ਬਦਨਾਮ ਕੀਤੀ ਹੈ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਆਪਣੇ ਪੇਠੇ ਨਾਥ ਦਾ ਮੁੰਡਾ ਕਰਨ, ਉਹਨਾਂ ਨੇ ਜੀ ਪਹਿਲਾਂ ਵੀ ਇੱਕ ਦੋ ਵਾਰੀ ਮੇਰੀ ਦੋਹਤੀਆਂ ਦੂਜੀਆਂ ਨਾਲ ਵੀ ਉਹਨੇ ਗਲਤ ਸਲੂਕ ਕੀਤੇ ਹੈ, ਮੇਰੇ ਦੋ ਨਹੁੰ ਨਾਲ ਗਲਤ ਸਲੂਕ ਕੀਤੇ ਹੈ। ਫਿਰ ਇਹਨੇ ਹੁਣ ਪਰਸੋਂ 3 ਤਰੀਕ ਨੂੰ ਇਹਨਾਂ ਨੇ ਕੀ ਕੰਮ ਕੀਤਾ, ਇੱਥੋਂ ਆਪਣੇ 2 ਤੇ 4 ਵਜੇ ਆਪਣੇ ਕੱਪੜੇ ਚੱਕਣ ਗਏ ਆ, ਫਿਰ ਇਹਨਾਂ ਨੇ ਉਹ ਫੜੀ ਹੈ। ਇਹਨਾਂ ਨੇ ਪਹਿਲਾਂ ਪੰਚਾਇਤ ਦੇ ਵਿੱਚ ਵੀ ਰੁਪਈਆ 2-2.5 ਲੱਖ ਰੁਪਈਆ ਇਹਨਾਂ ਨੇ ਇਹਨਾਂ ਦਾ ਲਵਾ ਵੀ ਦਿੱਤਾ ਹੈ। ਫਿਰ ਮੁੜ ਕੇ ਇਹਨਾਂ ਨੇ ਹੁਣ ਵੀ ਥਾਣੇ ਵਾਲੇ ਵੀ ਨਾ ਸੁਣਦੇ ਆ, ਨਾ ਐਸਐਸਪੀ ਦੇ ਪੇਸ਼ ਹੋਏ, ਉਹਨੇ ਵੀ ਨਹੀਂ ਸੁਣੀ ਸਾਡੀ ਕੋਈ। ਐਮਐਲਏ ਕੋਲੇ ਪੇਸ਼ ਹੋਏ, ਐਮਐਲਏ ਨੇ ਵੀ ਨਹੀਂ ਸਾਡੀ ਕੋਈ ਸੁਣੀ ਤੇ ਨਾ ਸਾਡੀ ਕੋਈ ਕਾਰਵਾਈ ਹੋਇਆ ਕਰਦੀ ਹੈ। ਅਸੀਂ ਤਾਂ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਸਾਡਾ ਸਖਤ ਤੋਂ ਸਖਤ ਕਾਰਵਾਈ ਤੇ ਇਹ ਮੁੰਡੇ ਨੂੰ ਤੇ ਮੁੰਡੇ ਦੇ ਪਿਓ ਨੂੰ ਦੋਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ। ਸਾਡੀ ਤਾਂ ਇਹ ਮੰਗ ਹੈ। ਮੁੰਡਾ ਇਸ ਟਾਈਮ ਮੁਲਕੀ ਨੱਠ ਕੇ ਗਿਆ ਆ, ਜਿਹੜਾ ਉਹਨਾਂ ਦਾ ਆਗੂ ਹੈ, ਜਿਹੜਾ ਉਹਨੂੰ ਕਢਾ ਕੇ ਲੈ ਕੇ ਗਿਆ, ਬਿੱਲਾ ਨਾਥ ਹੈ। 2 ਨੰਬਰ ਦਾ ਕੰਮ ਕਰਦੇ ਆ ਇਹ। ਇਹਨਾਂ ਨੇ ਬਹੁਤ ਜਣੇ ਉਰੇ ਪਰੇ ਬਹੁਤ ਕੰਮ ਕਰਦੇ ਆ ਇਹ। ਤਾਂ ਸਾਡੀ ਦੋਹਤੀ ਨੂੰ ਧਮਕੀ ਦਿੰਦਾ, ਕਹਿੰਦਾ ਜੇ ਤੇਰੇ ਸਾਰੇ ਪਰਿਵਾਰ ਨੂੰ ਮੈਂ ਤਾਂ ਵੱਢ ਕੇ ਨਹਿਰ ਸਿੱਟ ਦੂੰ, ਮੇਰਾ ਤਾਂ ਵੀ ਨਹੀਂ ਕੁਝ ਕਰਦੇ। ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਨਾ ਚਾਹੁੰਦੇ ਹਾਂ ਵੀ ਇੱਕ ਤਾਂ ਉਹ ਮੁੰਡੇ ਤੇ ਕਾਰਵਾਈ ਤਗੜੀ ਤੋਂ ਤਗੜੀ ਹੋਣੀ ਚਾਹੀਦੀ ਹੈ, ਇੱਕ ਮੁੰਡੇ ਨੂੰ ਜੇਲ੍ਹ ਹੋਣੀ ਚਾਹੀਦੀ ਹੈ। ਸਾਡਾ ਇਹੀ ਮੰਗ ਹੈ ਵੀ ਪ੍ਰਸ਼ਾਸਨ ਤੋਂ ਜੇ ਨਾ ਪੁਲਿਸ ਸਾਡਾ ਕੋਈ ਕਾਰਵਾਈ ਕਰਿਆ ਕਰਦੀ ਹੈ, ਨਾ ਪੁਲਿਸ ਸਾਡੀ ਕੋਈ ਸੁਣਿਆ ਕਰਦੀ ਹੈ।
ਹੈਲੋ, ਮੈਂ ਜੀ ਸ਼ਰਮਾ ਬੋਲਦੀ ਹਾਂ। ਮੇਰੀ ਧੀ ਨਾਲ ਵਾਰ-ਵਾਰ ਜ਼ਬਰਦਸਤੀ ਹੁੰਦੀ ਏ। ਅਸੀਂ ਪਹਿਲਾਂ ਵੀ ਇਹਨਾਂ ਨੂੰ ਦਰਖਾਸਤ ਦਿੱਤੀ ਸੀ, ਪਹਿਲਾਂ ਵੀ ਦੱਸਿਆ ਸੀ ਪੰਚਾਇਤੀ ਬੰਦਿਆਂ ਨੂੰ, ਪਹਿਲਾਂ ਵੀ ਛੇੜਛਾੜ ਕੀਤੀ ਸੀ ਤੇ ਚੱਲ ਪੰਚਾਇਤੀ ਬੰਦਿਆਂ ਨੇ ਛਿੱਤਰ ਮਾਰ ਕੇ ਸਮਝਾ ਦਿੱਤਾ ਪਹਿਲਾਂ। ਫਿਰ ਪਰਸੋਂ ਦੀ ਗੱਲ ਏ, ਇਹ ਨਾਲੇ ਬਾਜ਼ਾਰ ਗਈਆਂ ਸੌਦਾ ਲੈਣ ਵਾਸਤੇ, ਨਾਲੇ ਕਹਿੰਦੀਆਂ ਅਸੀਂ ਕੱਪੜੇ ਚੱਕ ਲਿਆਵਾਂਗੇ। ਚੱਲ ਮੈਂ ਕਿਹਾ ਚਲੀ ਜਾਓ। ਉਹ ਮੁੰਡਾ ਪਿੱਛਾ ਕਰਕੇ ਪਿੱਛੇ ਹੀ ਆ ਗਿਆ। ਫਿਰ 4 ਨੰਬਰ ਗਲੀ 'ਚ ਵੜ ਕੇ ਮੇਰੀ ਕੁੜੀ ਨਾਲ ਪੂਰੀ ਛੇੜਛਾੜ ਕੀਤੀ, ਧੱਕੇ ਨਾਲ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਜਾਂਦਾ ਸੀ ਜੀ। ਮੇਰੇ ਨਾਲ ਗਲਤ ਕੰਮ ਕਰ, ਜੇ ਤੂੰ ਕਿਸੇ ਨੂੰ ਘਰੇ ਜਾ ਕੇ ਦੱਸੇਂਗੀ ਮੈਂ ਤੈਨੂੰ ਨਹਿਰ 'ਚ ਪਾ ਕੇ ਮਾਰ ਕੇ ਵੱਢ ਕੇ ਸੁੱਟ ਦਾਂਗਾ ਜੀ। ਫਿਰ ਅਸੀਂ ਥਾਣੇ 'ਚ ਵੀ ਗਏ, ਥਾਣੇ 'ਚ ਕੱਲ ਭੱਜ ਭਜਾ ਕੇ ਬੰਦਾ ਫੜਿਆ। ਫਿਰ ਉਹਨਾਂ ਨੇ ਨਾ ਸਾਡੀ ਪੁੱਛੀ ਨਾ ਦੱਸੀ, ਨਾ ਸਾਡੇ ਪੰਚਾਇਤੀ ਬੰਦਿਆਂ ਨੂੰ ਪੁੱਛਿਆ ਜੀ। ਉਹਨਾਂ ਨੇ ਆਪਣੀ ਮਰਜ਼ੀ ਨਾਲ ਇਹਨਾਂ ਨੇ ਛੱਡਿਆ।
ਹੁਣ ਕੀ ਮੰਗ ਕਰਦੇ ਹੋ?
ਹੁਣ ਉਹਨੂੰ ਬਸ ਸਜ਼ਾ ਲੱਗਣੀ ਚਾਹੀਦੀ ਹੈ ਸਖਤ ਤੋਂ ਸਖਤ, ਬੰਦਾ ਬਾਹਰ ਨਹੀਂ ਆਉਣਾ ਚਾਹੀਦਾ।